ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ, ਭਾਗ 16। ਦਲਭੰਜਨ ਸਿੰਘ ਨੰਗਲ ਵਾਲੇ ਸਰਦਾਰਾਂ ਦੀ ਰਹਿੰਦ ਖੂੰਹਦ ਸੰਤਾਨ ਸੀ। ਭਲੇ ਵੇਲਿਆਂ ਵਿੱਚ ਉਹਦਾ ਵਿਆਹ ਦਬੜੀ ਖਾਨੇ ਵਾਲੇ ਸਰਦਾਰਾਂ ਦੇ ਹੋ ਗਿਆ ਸੀ। ਉਹਦੀ ਘਰਵਾਲੀ ਨਿਰਮਲ ਕੌਰ ਪੁੱਜ ਕੇ ਸ਼ੈਲ ਸੀ। ਦੋ ਮੁੰਡੇ ਹੋਏ, ਕੁੜੀ ਕੋਈ ਨਹੀਂ। ਜ਼ਮੀਨ ਮਜ਼ਾਰਿਆਂ ਵਿੱਚ ਵੰਡੀ ਗਈ ਤਾਂ ਉਹਨਾਂ ਨੂੰ ਆਪ ਨੂੰ ਜਿੰਨੀ ਜ਼ਮੀਨ ਮਿਲੀ ਸੀ ਉਹ ਭਾਈਏ ਵੰਡ ਪੈ ਕੇ ਥੋੜ੍ਹੀ ਥੋੜ੍ਹੀ ਰਹਿ ਗਈ। ਦਲਭੰਜਨ ਸਿੰਘ ਖੇਤੀ ਆਪ ਕਰਾਉਂਦਾ, ਟਰੈਕਟਰ ਲੈ ਲਿਆ ਬੈਂਕ ਤੋਂ ਕਰਜ਼ਾ ਲੈ ਕੇ। ਮੁੰਡੇ ਪੜ੍ਹਾਈ ਵਿੱਚ ਦੋਵੇਂ ਹੀ ਅਲੱਥ ਨਿਕਲੇ। ਉਹਨਾਂ ਨੂੰ ਵੀ ਦਲਭੰਜਨ ਨੇ ਖੇਤੀ ਦੇ ਕੰਮ ਵਿੱਚ ਪਾ ਲਿਆ। ਖੇਤੀ ਵਿੱਚ ਉਹ ਵਾਹਵਾ ਸਨ। ਸੀਰੀ ਹੀ ਬਹੁਤਾ ਕੰਮ ਕਰਦੇ। ਟਰੈਕਟਰ ਮੁੰਡੇ ਆਪ ਚਲਾਉਂਦੇ। ਦਲਭੰਜਨ ਸਿੰਘ ਸਰਦਾਰੀ ਠਾਠ ਉੱਤੇ ਬਹੁਤ ਰਹਿੰਦਾ। ਉਹਦਾ ਸਰੀਰ ਨਸ਼ਿਆਂ ਨੇ ਖਾ ਲਿਆ। ਉਹ ਇੱਕ ਕਿਸਮ ਦਾ ਘੋਰੀ ਹੋ ਚੁੱਕਿਆ ਸੀ। ਫੇਰ ਉਹ ਠੱਗੀਆਂ ਦੇ ਜਾਲ ਵਿੱਚ ਫਸਿਆ ਰਹਿੰਦਾ। ਮੁੰਡੇ ਉਹਨੂੰ ਨਫ਼ਰਤ ਕਰਨ ਲੱਗੇ। ਨਿਰਮਲ ਕੌਰ ਉਹਨੂੰ ਬੰਦਾ ਨਹੀਂ ਸਮਝਦੀ ਸੀ। ਬੰਦਾ ਉਹ ਰਿਹਾ ਹੀ ਨਹੀਂ ਸੀ। ਇਹੀ ਕਾਰਨ ਸੀ ਕਿ ਨਿਰਮਲ ਕੌਰ ਉਹਨਾਂ ਦੇ ਸੀਰੀ ਮੱਖਣ ਨਾਲ ਖੁੱਲ੍ਹ ਗਈ। ਮੱਖਣ ਸਰੀਰ ਦਾ ਨਰੋਆ ਸੀ, ਸੋਹਣਾ ਵੀ ਸੀ, ਅੱਖਾਂ ਵਿੱਚ ਸੁਰਮਾ ਪਾ ਕੇ ਰੱਖਦਾ। ਸਰਦਾਰਾਂ ਦੇ ਘਰ ਕੰਮ ਕਰਨ ਕਰਕੇ ਉਹਦੇ ਆਪਣੇ ਵੀ ਸਰਦਾਰੀ ਤੌਰ ਤਰੀਕੇ ਸਨ। ਸਰਦਾਰਨੀ ਘਰ ਵਿੱਚ ਉਹ ਤੋਂ ਉਨਾ ਹੀ ਕੰਮ ਲੈਂਦੀ ਜਿੰਨਾ ਖੇਤ ਵਿੱਚ। ਫੇਰ ਤਾਂ ਹਰ ਪਾਸੇ ਮੱਖਣ ਦੀ ਸਲਾਹ ਹੀ ਮੰਨੀ ਜਾਂਦੀ। ਉਹ ਕਿਰਸਾਨੀ ਕੰਮਾਂ ਦਾ ਮਾਹਰ ਸੀ। ਮੁੰਡੇ ਉਹਨੂੰ ਪੁੱਛ ਕੇ ਖੇਤ ਜਾਂਦੇ। ਕਦੇ-ਕਦੇ ਮੱਖਣ ਤੇ ਦਲਭੰਜਨ ਸਿੰਘ ਇਕੱਠੇ ਬੈਠ ਕੇ ਸ਼ਰਾਬ ਪੀਂਦੇ। ਦਲਭੰਜਨ ਉਹਨੂੰ ਹਦਾਇਤਾਂ ਜਿਹੀਆਂ ਕਰਦਾ, ਮੱਖਣ ਹਾਂਜੀ ਹਾਂਜੀ ਕਰੀ ਜਾਂਦਾ। ਹਾਂਜੀ ਕਾਕਾ ਜੀ, ਠੀਕ ਹੈ ਕਾਕਾ ਜੀ, ਸੱਤ ਬਚਨ ਕਾਕਾ ਜੀ। ਮੁੰਡੇ ਉਹਨਾਂ ਦੀ ਵਾਰਤਾਲਾਪ ਸੁਣਦੇ ਤੇ ਮੁਸ਼ਕੜੀਆਂ ਹੱਸਦੇ ਫਿਰਦੇ। ਮਾਂ ਕੋਲ ਗੱਲਾਂ ਕਰਦੇ, ਉਹ ਵੀ ਹੱਸਦੀ। ਘਰ ਵਿੱਚ ਦਲਭੰਜਨ ਸਿੰਘ ਦੀ ਕੋਈ ਥਾਂ ਨਹੀਂ ਰਹਿ ਗਈ। ਉਹ ਪੈਂਟ ਬੁਸ਼ਰਟ ਪ੍ਰੈਸ ਕਰਾ ਕੇ ਪਹਿਨਦਾ, ਜੁੱਤੀ ਲਿਸ਼ਕਵੀਂ ਰੱਖਦਾ, ਪਟਿਆਲੇ ਸ਼ਾਹੀ ਟੂਟੀਦਾਰ ਪੱਗ ਬੰਨ੍ਹਦਾ, ਦਾੜ੍ਹੀ ਮੁੱਛਾਂ ਛਾਂਗੀਆਂ ਹੋਈਆਂ। ਪਹਿਲਾਂ ਉਹ ਭੂਆ ਦੇ ਨਾਂ ਲੱਗੀ ਥੰਮਣ ਵਾਲੇ ਦੀ ਜ਼ਮੀਨ ਦਾ ਪੈਸਾ ਖੁਰਦ-ਬੁਰਦ ਕਰ ਗਿਆ ਸੀ। ਗੁਲਛਰੇ ਉਡਾਏ ਸਨ। ਹੁਣ ਉਹਦੀ ਅੱਖ ਥੰਮਣ ਵਾਲੇ ਮੁਕੰਦ ਸਿੰਘ ਦੀ ਹਵੇਲੀ ਉੱਤੇ ਸੀ। ਮਨੋਹਰ ਸਿੰਘ ਤਾਂ ਸੀ ਹੀ ਨੰਗ ਮਲੰਗ। ਉਹਦੀ ਸ਼ਕਲ ਭੈੜੀ ਸੀ, ਇੱਕ ਅੱਖ ਛੋਟੀ ਤੇ ਮੂੰਹ ਕੁੱਡਬਾ ਜਿਹਾ। ਛੋਟੀ ਉਮਰ ਵਿੱਚ ਉਹ ਥੰਮਣ ਵਾਲੇ ਹੀ ਰਹਿੰਦਾ ਹੁੰਦਾ। ਅਕਾਲਗੜ੍ਹ ਪਿਓ ਵੱਲੋਂ ਉਹਨੂੰ ਡੰਡੇ ਪੈਂਦੇ। ਉਹ ਨਿਕੰਮਾ ਸੀ, ਨਾ ਪੜ੍ਹਿਆ ਤੇ ਨਾ ਕਿਸੇ ਕੰਮ ਵਿੱਚ ਪਿਆ। ਉਲਟਾ ਵੈਲਾਂ ਵਿੱਚ ਪੈਂਦਾ ਜਾ ਰਿਹਾ ਸੀ। ਭੈਣ ਉਹਨੂੰ ਥੰਮਣ ਵਾਲੇ ਰੱਖਦੀ। ਰਜਿੰਦਰ ਸਿੰਘ ਨਾਲ ਮਨੋਹਰ ਸਿੰਘ ਦੀ ਚੰਗੀ ਸੱਥਰੀ ਪੈਂਦੀ ਸੀ। ਨਸ਼ਾ ਪੱਤਾ ਕਰਨ ਵਿੱਚ ਦੋਵੇਂ ਸੰਗੀ ਸਾਥੀ ਸਨ। ਫੇਰ ਉਹ ਅਕਾਲਗੜ੍ਹ ਨੂੰ ਵਾਪਸ ਚਲਿਆ ਗਿਆ। ਭੈਣ ਨੇ ਹੀ ਉਹਨੂੰ ਉੱਥੋਂ ਭੇਜ ਦਿੱਤਾ ਸੀ। ਉਹਦੇ ਲੱਛਣ ਦਿਨੋਂ-ਦਿਨ ਹੋਰ ਵਿਗੜਦੇ ਜਾ ਰਹੇ ਸਨ। ਅਕਾਲਗੜ੍ਹ ਜਾ ਕੇ ਉਹਦਾ ਵਿਆਹ ਹੋ ਗਿਆ ਸੀ। ਜ਼ਮੀਨ ਨੂੰ ਕੁੜੀ ਦਿੱਤੀ ਅਗਲੇ ਨੇ, ਉਹਨੂੰ ਨਹੀਂ। ਉਹ ਤਿੰਨ ਭਾਈ ਸਨ। ਦੋ ਭਾਈ ਮਨੋਹਰ ਸਿੰਘ ਤੋਂ ਵੱਡੇ ਸਨ। ਪਿਓ ਮਰੇ ਤੋਂ ਵੱਡੇ ਦੋਵੇਂ ਸੰਗਰੂਰ ਜਾ ਵਸੇ। ਜ਼ਮੀਨਾਂ ਵੇਚ ਦਿੱਤੀਆਂ, ਸ਼ਹਿਰ ਵਿੱਚ ਕੋਠੀਆਂ ਪਾ ਲਈਆਂ। ਉਹਨਾਂ ਦੇ ਮੁੰਡੇ ਅਗਾਂਹ ਪੜ੍ਹ ਲਿਖ ਗਏ ਤੇ ਸਰਕਾਰੀ ਨੌਕਰੀਆਂ ਲੱਗ ਗਏ। ਪਿੰਡ ਵਿੱਚ ਉਹਨਾਂ ਦਾ ਕੋਈ ਵਾਹ ਵਾਸਤਾ ਨਹੀਂ ਰਹਿ ਗਿਆ ਸੀ। ਪਿੰਡ ਦੀ ਸਰਦਾਰੀ ਤਾਂ ਫੇਰ ਮਨੋਹਰ ਸਿੰਘ ਕੋਲ ਸੀ। ਉਹਦੇ ਲੱਛਣ ਦੇਖ ਕੇ ਉਹਦੇ ਸਹੁਰੇ ਉਹਨੂੰ ਲੁੱਟਣ ਖਾਣ ਲੱਗੇ। ਉਹਨਾਂ ਵਿੱਚੋਂ ਕੋਈ ਨਾ ਕੋਈ ਉੱਥੇ ਆਇਆ ਹੀ ਰਹਿੰਦਾ ਤੇ ਮਿੱਠਾ ਪਿਆਰਾ ਹੋ ਕੇ ਮਨੋਹਰ ਸਿੰਘ ਤੋਂ ਪੈਸੇ ਲੈ ਜਾਂਦਾ। ਉਹਨੇ ਆਪਣੀ ਜ਼ਮੀਨ ਨੂੰ ਵਾਢਾ ਧਰਿਆ ਹੋਇਆ ਸੀ। ਪਹਿਲਾਂ ਜੱਟਾਂ ਨੂੰ ਗਹਿਣੇ ਦੇ ਦਿੰਦਾ, ਪੈਸੇ ਚੜ੍ਹਾਈ ਜਾਂਦਾ, ਫਿਰ ਬੈ ਕਰਦਾ ਰਹਿੰਦਾ। ਉਹਦੇ ਬੱਚਾ ਕੋਈ ਨਹੀਂ ਸੀ। ਜ਼ਮੀਨ ਜਦੋਂ ਸਾਰੀ ਖਾ ਪੀ ਲਈ ਤਾਂ ਤੀਵੀਂ ਵੀ ਪੇਕੀਂ ਜਾ ਬੈਠੀ। ਪਿੱਛੋਂ ਪਤਾ ਨਹੀਂ ਉਹਦਾ ਕੀ ਬਣਿਆ। ਸ਼ਾਇਦ ਮਾਂ-ਬਾਪ ਨੇ ਉਹਨੂੰ ਕਿਧਰੇ ਹੋਰ ਬਿਠਾ ਦਿੱਤਾ ਸੀ। ਮਨੋਹਰ ਸਿੰਘ ਕਾਕਾ ਜੀ ਰਹਿ ਗਏ ਛੜੇ ਛਣਾਂ। ਸੁਲਫੇ ਭੰਗਾਂ ਪੀਣ ਲੱਗਿਆ। ਭੈਣ ਮਰੀ ਤੋਂ ਤਿੰਨੇ ਭਰਾ ਥੰਮਣ ਵਾਲੇ ਆਏ ਸਨ ਤੇ ਜ਼ਮੀਨ ਵੇਚ ਗਏ ਸਨ। ਕੁਝ ਸਾਲ ਮਨੋਹਰ ਸਿੰਘ ਦੇ ਉਹਨਾਂ ਪੈਸਿਆਂ ਨਾਲ ਚੰਗੇ ਲੰਘੇ। ਸੰਗਰੂਰ ਬੈਂਕ ਵਿੱਚ ਉਹਦਾ ਖਾਤਾ ਸੀ। ਪਹਿਲਾਂ ਉਹਦੀ ਆਪਣੀ ਜ਼ਮੀਨ ਦੇ ਤੇ ਫੇਰ ਉਹਨੇ ਥੰਮਣ ਵਾਲੇ ਦੀ ਜ਼ਮੀਨ ਦੇ ਪੈਸੇ ਉੱਥੇ ਬੈਂਕ ਵਿੱਚ ਰੱਖੇ ਹੋਏ ਸਨ। ਲੋੜ ਵੇਲੇ ਪੈਸੇ ਕਢਵਾ ਲੈਂਦਾ ਤੇ ਛਕਦਾ ਛਕਾਉਂਦਾ ਰਹਿੰਦਾ। ਤੇ ਹੁਣ ਜਦੋਂ ਬੈਂਕ ਵਿੱਚ ਉਹਦੇ ਕੋਲ ਥੋੜ੍ਹੇ ਹੀ ਪੈਸੇ ਰਹਿ ਗਏ ਤਾਂ ਉਹ ਨੰਗਲ ਵਾਲੇ ਮੁੰਡੇ ਨੂੰ ਨਾਲ ਲੈ ਕੇ ਥੰਮਣ ਵਾਲੇ ਆ ਬੈਠਾ। ਦਲਭੰਜਨ ਸਿੰਘ ਫੀਮ ਦਾ ਧੰਦਾ ਕਰਦਾ। ਉਹਨਾਂ ਦਾ ਨੁਕਲ ਪਾਣੀ ਚੰਗਾ ਚੱਲ ਰਿਹਾ ਸੀ। ਰੋਟੀ ਚਾਹ ਚੰਨੂ ਦਿੰਦਾ। ਜਿਸ ਆਸ ਨਾਲ ਉਹ ਥੰਮਣ ਵਾਲੇ ਆਏ ਸਨ, ਹਾਲੇ ਤੱਕ ਕਾਮਯਾਬ ਨਹੀਂ ਹੋਏ। ਪਿੰਡ ਵਿੱਚ ਨਿੱਤ ਗੇੜਾ ਮਾਰਦੇ, ਕਦੇ ਇਕੱਲੇ ਇਕੱਲੇ, ਕਦੇ ਇਕੱਠੇ। ਪਹਿਲਾਂ ਪਹਿਲਾਂ ਕਈ ਬੰਦਿਆਂ ਨੇ ਹਿੱਕ ਕੱਢੀ, ਪਰ ਕਈ ਕਾਰਨਾਂ ਕਰਕੇ ਪਿੱਛੇ ਹਟ ਗਏ। ਸਰਦਾਰ ਪੈਸੇ ਵੀ ਬਹੁਤ ਮੰਗਦੇ ਸਨ। ਕੁਝ ਬੰਦਿਆਂ ਨੂੰ ਸ਼ੱਕ ਸੀ ਕਿ ਦੋਵੇਂ ਜਣੇ ਹਵੇਲੀ ਵੇਚਣ ਦੇ ਹੱਕਦਾਰ ਵੀ ਹਨ ਜਾਂ ਨਹੀਂ। ਕਿਸੇ ਨੇ ਇਹ ਵੀ ਤਰਸ ਕੀਤਾ ਕਿ ਚੰਨੂ ਵਿਚਾਰੇ ਨੂੰ ਟੱਬਰ ਟੀਹਰ ਲੈ ਕੇ ਇੱਥੋਂ ਜਾਣਾ ਪਵੇਗਾ। ਚੰਨੂ ਨੂੰ ਪਤਾ ਲੱਗ ਚੁੱਕਿਆ ਸੀ ਕਿ ਉਹ ਹਵੇਲੀ ਵੇਚਣ ਖਾਤਰ ਆਏ ਹਨ ਤੇ ਇਸੇ ਕਰਕੇ ਇੱਥੇ ਟਿਕੇ ਹੋਏ ਹਨ। ਬਾਜ਼ੀਗਰ ਇੰਨੇ ਸਾਲਾਂ ਤੋਂ ਹਵੇਲੀ ਵਿੱਚ ਮੁਫ਼ਤ ਰਹਿ ਰਹੇ ਸਨ। ਰੋਟੀ ਦੇਣਾ ਉਹਨਾਂ ਦਾ ਫਰਜ਼ ਬਣਦਾ ਸੀ। ਉਹਨਾਂ ਨੂੰ ਰੋਟੀ ਪਾਣੀ ਨਾ ਦਿੰਦਾ, ਉਹਨਾਂ ਦੀ ਸੇਵਾ ਨਾ ਕਰਦਾ ਤਾਂ ਸਰਦਾਰਾਂ ਨੇ ਉਸੇ ਦਿਨ ਉਹਨੂੰ ਉੱਥੋਂ ਕੱਢ ਦੇਣਾ ਸੀ। ਬਸ ਇਸੇ ਝੇਪ ਵਿੱਚ ਚੰਨੂ ਉਹਨਾਂ ਦੀ ਸੇਵਾ ਕਰਦਾ। ਚੰਨੂ ਦੋ ਵਾਰੀ ਢਾਬ ਤੇ ਦੁੱਲੇ ਕੋਲ ਆਇਆ ਸੀ। ਪੁੱਛਿਆ, ਕਿਵੇਂ ਕਰੀਏ ਬਾਪੂ? ਉਹ ਕੰਜਰ ਤਾਂ ਧਰਨਾ ਦੇਈ ਬੈਠੇ ਨੇ। ਇੱਕ ਦਿਨ ਤਾਂ ਵੇਚਣਗੇ, ਮੈਂ ਫੇਰ ਕਿੱਥੇ ਜਾਊਂ? ਦੁੱਲੇ ਨੇ ਉਹਦੀ ਸਮੱਸਿਆ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ। ਗੱਲਾਂ ਸੁਣੀਆਂ ਜ਼ਰੂਰ, ਸੁਝਾਅ ਕੋਈ ਨਹੀਂ ਦਿੱਤਾ। ਜਦੋਂ ਚੰਨੂ ਕਚੀਰਾ ਕਰੀ ਗਿਆ ਤਾਂ ਦੁੱਲਾ ਬੋਲਿਆ, ਜਿੱਥੇ ਉਹ ਤਿੰਨੇ ਗਏ ਤੂੰ ਵੀ ਜਾ। ਹਵੇਲੀ ਸਰਦਾਰਾਂ ਦੀ ਹੈ, ਆਪਣਾ ਉਹਨਾਂ ਤੇ ਕੀ ਜ਼ੋਰ ਹੈ? ਜਦੋਂ ਕਹਿਣਗੇ ਆਪਦੀ ਟਿੰਡ ਫੋੜੀ ਚੁੱਕ ਕੇ ਤੁਰ ਪਈਂ। ਘਰ ਆ ਕੇ ਚੰਨੂ ਨੇ ਗਾਨੀ ਨਾਲ ਸਾਰੀਆਂ ਗੱਲਾਂ ਕੀਤੀਆਂ ਤੇ ਬਾਪੂ ਦਾ ਜਵਾਬ ਵੀ ਦੱਸਿਆ। ਕੁਝ ਨਹੀਂ ਹੋ ਸਕਦਾ ਸੀ। ਇੱਕ ਦਿਨ ਉਹਨਾਂ ਨੂੰ ਹਵੇਲੀ ਵਿੱਚੋਂ ਬਾਹਰ ਹੋਣਾ ਹੀ ਪੈਣਾ ਸੀ। ਕੋਈ ਜੱਟ ਹੁੰਦਾ ਤਾਂ ਕਬਜ਼ਾ ਕਰੀ ਰੱਖਦਾ, ਨਾਬਰ ਹੋ ਕੇ ਬੈਠ ਜਾਂਦਾ। ਕੀ ਕਰ ਲੈਂਦੇ ਉਹ ਪੂੰਛਾਂ। ਪਰ ਉਹ ਬਾਜ਼ੀਗਰ ਸੀ। ਪਿੰਡ ਦੇ ਸਮਾਜ ਵਿੱਚ ਉਹਨਾਂ ਦੀ ਕੋਈ ਥਾਂ ਨਹੀਂ ਸੀ। ਚੰਨੂ ਤੇ ਗਾਨੀ ਨੇ ਇਹੀ ਸਲਾਹ ਬਣਾਈ ਕਿ ਜਿੰਨੇ ਦਿਨ ਕੱਟੀਦੇ ਨੇ ਕੱਟੀ ਜਾਂਦੇ ਆ, ਜਿੱਦਣ ਉਹ ਕਹਿਣਗੇ ਨਿਕਲ ਜਾਵਾਂਗੇ। ਰੋਟੀ ਪਾਣੀ ਉਹ ਖਾਈ ਜਾਂਦੇ ਨੇ ਤਾਂ ਕੀ ਹੈ, ਉਹਨਾਂ ਦੀ ਰੋਟੀ ਕੋਈ ਮਹਿੰਗੀ ਨਹੀਂ। ਮਨੋਹਰ ਤੇ ਦਲਭੰਜਨ ਬਾਜ਼ੀਗਰਾਂ ਨੂੰ ਇਸ ਲਈ ਕੁਝ ਨਹੀਂ ਆਖ ਰਹੇ ਸਨ। ਹਵੇਲੀ ਵਿੱਚੋਂ ਨਿਕਲਣ ਲਈ ਇੱਕ ਦਿਨ ਵੀ ਨਹੀਂ ਕਿਹਾ ਸੀ, ਕਿਉਂਕਿ ਉਹ ਉਹਨਾਂ ਦੇ ਸਿਰੋਂ ਰੋਟੀ ਖਾਂਦੇ ਸਨ। ਉਹਨਾਂ ਨੂੰ ਚੰਨੂ ਦਾ ਹੋਰ ਬਹੁਤ ਸੁੱਖ ਸੀ। ਰੋਟੀ ਤੇ ਇਹ ਸੁੱਖ ਪਿੰਡ ਵਿੱਚ ਹੋਰ ਕਿਤੇ ਨਹੀਂ ਮਿਲ ਸਕਦਾ ਸੀ। ਕੀ ਪਤਾ ਉਹਨਾਂ ਨੂੰ ਕਿੰਨੇ ਦਿਨ ਹੋਰ ਥੰਮਣ ਵਾਲੇ ਰਹਿਣਾ ਪੈ ਜਾਵੇ। ਦਲਭੰਜਨ ਨਹਿਰੂ ਲਈ ਦੁਕਾਨ ਤੋਂ ਕਦੇ ਬਿਸਕੁਟਾਂ ਦਾ ਪੈਕਟ ਲਿਆ ਕੇ ਦਿੰਦਾ, ਕਦੇ ਰਿਉੜੀਆਂ ਤੇ ਕਦੇ ਮਿੱਠੀਆਂ ਗੋਲੀਆਂ। ਨਹਿਰੂ ਵੀ ਉਹਦਾ ਤਿਉ ਕਰਨ ਲੱਗ ਪਿਆ। ਦਲਭੰਜਨ ਦੇ ਨਿੱਕੇ ਨਿੱਕੇ ਕੰਮ ਕਰਦਾ ਫਿਰਦਾ, ਉਹਨੂੰ ਪਾਣੀ ਦਾ ਗਲਾਸ ਲਿਆ ਕੇ ਦਿੰਦਾ, ਕੱਪੜੇ ਸੁੱਕਣੇ ਪਾਉਣ ਵਿੱਚ ਉਹਦੀ ਮਦਦ ਕਰਦਾ, ਦੁਕਾਨ ਤੋਂ ਕੋਈ ਚੀਜ਼ ਮੰਗਾਉਣੀ ਹੁੰਦੀ ਲਿਆ ਦਿੰਦਾ। ਕਦੇ-ਕਦੇ ਦਲਭੰਜਨ ਉਹਨੂੰ ਪੈਸੇ ਵੀ ਦਿੰਦਾ, 8 ਆਨੇ, ਕਦੇ ਰੁਪਈਆ। ਨਹਿਰੂ ਪੂਰਾ ਧਿਜ ਗਿਆ ਸੀ, ਜਿਵੇਂ ਟੁੱਕ ਦੀ ਬੁਰਕੀ ਪਾਉਣ ਨਾਲ ਕਤੂਰਾ ਧਿਜ ਜਾਂਦਾ ਹੈ। ਗਾਨੀ ਨਹਿਰੂ ਨੂੰ ਇੰਜ ਦਲਭੰਜਨ ਦੇ ਨਾਲ-ਨਾਲ ਫਿਰਦਾ ਦੇਖ ਕੇ ਖੁਸ਼ ਹੁੰਦੀ। ਦਲਭੰਜਨ ਉਹਨੂੰ ਚੰਗਾ-ਚੰਗਾ ਲੱਗਦਾ ਕਿ ਉਹ ਮੁੰਡੇ ਦਾ ਕਿੰਨਾ ਮੋਹ ਕਰਦਾ ਹੈ, ਉਹਨੂੰ ਕਿੰਨਾ ਚਾਹੁੰਦਾ ਹੈ। ਉਹ ਸੋਚਦੀ, ਉਹਦਾ ਆਪਣਾ ਕੋਈ ਅਜਿਹਾ ਪੁੱਤਰ ਹੋਵੇਗਾ। ਇਹ ਹੁਣ ਨਹਿਰੂ ਨੂੰ ਆਪਣਾ ਉਹੀ ਪੁੱਤਰ ਸਮਝਦਾ ਹੈ। ਫੇਰ ਸੋਚਦੀ, ਕੀ ਹੋ ਸਕਦਾ ਹੈ ਇਹਦੇ ਕੋਈ ਪੁੱਤਰ ਹੋਵੇ ਹੀ ਨਾ। ਪੁੱਤਰ ਦੀ ਅਣਹੋਂਦ ਕਰਕੇ ਹੀ ਉਹ ਇਸ ਬੱਚੇ ਨੂੰ ਪਿਆਰ ਕਰਦਾ ਹੈ, ਇੱਕ ਤਰ੍ਹਾਂ ਨਾਲ ਆਪਣਾ ਅੰਦਰਲਾ ਖਾਲੀਪਣ ਭਰਦਾ ਹੈ। ਅਜਿਹਾ ਸੋਚਣ ਵੇਲੇ ਗਾਨੀ ਨੂੰ ਉਹਦੇ ਉੱਤੇ ਤਰਸ ਆਉਂਦਾ। ਉਹਨੇ ਦਲਭੰਜਨ ਨੂੰ ਕਦੇ ਨਹੀਂ ਪੁੱਛਿਆ ਸੀ ਕਿ ਉਹਦੇ ਆਪਣੇ ਕਿੰਨੇ ਬੱਚੇ ਸਨ, ਉਹ ਸ਼ਾਦੀਸ਼ੁਦਾ ਵੀ ਹੈ ਜਾਂ ਨਹੀਂ। ਉਹਦੇ ਨਾਲ ਅਜਿਹੀਆਂ ਗੱਲਾਂ ਕਰਨ ਦਾ ਕਦੇ ਕੋਈ ਮੌਕਾ ਹੀ ਨਹੀਂ ਮਿਲਿਆ ਸੀ, ਨਾ ਹੀ ਲੋੜ ਸੀ। ਇੱਕ ਦਿਨ ਗਾਨੀ ਨੂੰ ਲੱਗਿਆ ਜਿਵੇਂ ਦਲਭੰਜਨ ਦੀ ਨਿਗਾਹ ਬਦਲਣ ਹੋਈ ਹੋਵੇ। ਉਹ ਉਹਦੇ ਵੱਲ ਖਾਸਾ ਗਹੁ ਨਾਲ ਝਾਕ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਲਾਲੀ ਜਿਹੀ ਸੀ, ਸ਼ਰਾਰਤ ਜਿਹੀ। ਗਹਿਰੀਆਂ ਅੱਖਾਂ ਨਾਲ ਝਾਕਦਾ ਸੀ। ਪਹਿਲਾਂ ਵੀ ਸ਼ਾਇਦ ਇੰਜ ਝਾਕਦਾ ਹੋਵੇਗਾ, ਪਰ ਗਾਨੀ ਨੇ ਕਦੇ ਗੌਰ ਨਹੀਂ ਕੀਤਾ ਸੀ। ਫੇਰ ਉਹ ਜਦੋਂ ਵੀ ਗਾਨੀ ਵੱਲ ਝਾਕਦਾ, ਇਸੇ ਤਰ੍ਹਾਂ ਹੀ ਓਪਰਾ-ਓਪਰਾ ਝਾਕਦਾ। ਕਦੇ ਗੱਲ ਕਰਦਾ ਕੋਈ ਤਾਂ ਉਹਦਾ ਬੋਲ ਉਖੜ-ਉਖੜ ਜਾਂਦਾ, ਜਿਵੇਂ ਕਿਸੇ ਮਾਨਸਿਕ ਰੁਕਾਵਟ ਕਰਕੇ ਉਹਨੂੰ ਗੱਲ ਔੜ ਨਾ ਰਹੀ ਹੋਵੇ ਜਾਂ ਉਹ ਪੂਰੀ ਗੱਲ ਸਮਝਾ ਨਾ ਸਕਦਾ ਹੋਵੇ। ਉਹ ਸੋਚਦੀ, ਇੰਜ ਕਿਉਂ ਕਰਦਾ ਹੈ? ਫੇਰ ਉਹ ਉਹਨੂੰ ਚੰਗਾ ਨਾ ਲੱਗਿਆ। ਉਹਨੂੰ ਲੱਗਿਆ ਉਹਦੀ ਨਿਗਾਹ ਵਿੱਚ ਮੈਲ ਹੈ, ਉਹ ਚੰਗਾ ਬੰਦਾ ਨਹੀਂ। ਉਹਨੇ ਨਹਿਰੂ ਨੂੰ ਵੀ ਖਾਸਾ ਝਿੜਕਿਆ, ਇਹਨਾਂ ਤੋਂ ਕੋਈ ਚੀਜ਼ ਨਾ ਲਿਆ ਕਰ ਵੇ, ਟੁੱਟ ਜਾਣੇ ਆ। ਤੇਰਾ ਬਾਪੂ ਹੈਗਾ, ਉਹ ਤੋਂ ਕਿਉਂ ਨਹੀਂ ਮੰਗਦਾ ਬਿਸਕੁਟ? ਉਹ ਲਿਆ ਕੇ ਦੇਵੇ ਵੀ। ਨਹਿਰੂ ਨੇ ਲਾਚੜ ਕੇ ਜਵਾਬ ਦਿੱਤਾ। ਪਹਿਲਾਂ ਚੁਬਾਰੇ ਵਿੱਚ ਗਾਨੀ ਉਹਨਾਂ ਨੂੰ ਰੋਟੀ ਦੇ ਕੇ ਆਉਂਦੀ ਸੀ, ਚਾਹ ਫੜਾ ਜਾਂਦੀ। ਫੇਰ ਉਹਨੇ ਉੱਤੇ ਜਾਣਾ ਛੱਡ ਦਿੱਤਾ। ਚੰਨੂ ਘਰ ਹੁੰਦਾ ਤਾਂ ਉਹ ਰੋਟੀ ਚਾਹ ਫੜਾ ਆਉਂਦਾ, ਨਹੀਂ ਤਾਂ ਨਹਿਰੂ ਸੀ। ਨਹਿਰੂ ਵੀ ਉਡਾਰ ਸੀ। ਇੱਕ ਦਿਨ ਆਥਣ ਦਾ ਵੇਲਾ ਸੀ। ਸਿਆਲ ਗੂੜ੍ਹਾ ਉਤਰ ਆਇਆ ਸੀ। ਕੱਪੜਿਆਂ ਨੂੰ ਪਿੰਡੇ ਨਾਲ ਘੁੱਟ-ਘੁੱਟ ਕੇ ਰੱਖਣ ਦੀ ਰੁੱਤ। ਨਿੱਤ ਵਾਂਗ ਹੀ ਦੋਵੇਂ ਸਰਦਾਰ ਪੀ ਰਹੇ ਸਨ। ਦੋ ਪੈਗ ਲਾ ਕੇ ਦਲਭੰਜਨ ਥੱਲੇ ਉਤਰਿਆ। ਖੰਗੂਰ ਮਾਰੀ। ਚੰਨੂ ਤੇ ਨਹਿਰੂ ਦੋਵੇਂ ਘਰ ਨਹੀਂ ਸਨ। ਉਹ ਸਿੱਧਾ ਰਸੋਈ ਵੱਲ ਗਿਆ। ਗਾਨੀ ਨੇ ਚੁੱਲ੍ਹੇ ਸਾਗ ਧਰਿਆ ਹੋਇਆ ਸੀ ਤੇ ਸੇਕ ਮੂਹਰੇ ਬੈਠੀ ਦੋ ਚਾਰ ਭਾਂਡੇ ਮਾਂਜ ਰਹੀ ਸੀ। ਹੱਥ ਸੁਆਹ ਨਾਲ ਲਿਬੜੇ ਹੋਏ। ਉਹਨੂੰ ਆਇਆ ਦੇਖ ਕੇ ਉਹ ਲਿਬੜੇ ਹੱਥੀਂ ਖੜ੍ਹੀ ਹੋ ਗਈ। ਰਸੋਈ ਵਿੱਚ ਚੁੱਲ੍ਹੇ ਦਾ ਚਾਨਣ ਸੀ। ਲਾਲਟੈਨ ਹਾਲੇ ਉਹਨੇ ਡੰਗੀ ਨਹੀਂ ਸੀ। ਹੱਥ ਦੀਆਂ ਦੋ ਉਂਗਲਾਂ ਨਾਲ ਉਹਨੇ ਗਲ ਦਾ ਪੱਲਾ ਠੀਕ ਕੀਤਾ। ਦਲਭੰਜਨ ਬੋਲਿਆ, ਕੁਝ ਨਹੀਂ। ਉਹਦੀ ਬਾਂਹ ਨੂੰ ਹੱਥ ਪਾਇਆ। ਉਹ ਤਕੜੀ ਸੀ। ਗੱਠਿਆ ਹੋਇਆ ਜੰਗਲੀ ਸਰੀਰ। ਦਲਭੰਜਨ ਤਾਂ ਹੱਡੀਆਂ ਦੇ ਪਿੰਜਰ ਸੀ। ਗਾਨੀ ਨੇ ਧੱਕਾ ਦੇ ਕੇ ਉਹਨੂੰ ਰਸੋਈ ਤੋਂ ਬਾਹਰ ਮਾਰਿਆ। ਵਿਹੜੇ ਨਾਲੋਂ ਫਰਸ਼ ਰਸੋਈ ਦਾ ਉੱਚਾ ਸੀ। ਦਲਭੰਜਨ ਦਾ ਮੱਥਾ ਲੱਕੜ ਦੀ ਨੋਕਦਾਰ ਚੁਗਾਠ ਨਾਲ ਵੱਜਿਆ। ਉਹ ਵਿਹੜੇ ਵਿੱਚ ਬਾਹਰ ਜਾ ਡਿੱਗਿਆ, ਜਿਵੇਂ ਕੋਈ ਰੇਲ ਗੱਡੀ ਦੇ ਡੱਬੇ ਵਿੱਚੋਂ ਬਾਹਰ ਜਾ ਡਿੱਗੇ। ਭਵੱਤਰ ਗਿਆ ਉਹ, ਦਾਰੂ ਦੀ ਲੋਰ ਕਿਧਰੇ ਗਿਆ। ਉਹਦੇ ਮੱਥੇ ਵਿੱਚੋਂ ਖੂਨ ਵਗ ਰਿਹਾ ਸੀ। ਉਹਦਾ ਹੱਥ ਭਿੱਜ ਗਿਆ, ਪਰ ਉਹ ਉੱਠਿਆ ਤੇ ਰਸੋਈ ਵੱਲ ਫੇਰ ਔਲਿਆ। ਗਾਨੀ ਨੇ ਅੰਦਰੋਂ ਕੁੰਡਾ ਲਾ ਲਿਆ ਸੀ। ਉੱਚੀ ਉੱਚੀ ਗਾਲ੍ਹਾਂ ਕੱਢਣ ਲੱਗੀ। ਦਲਭੰਜਨ ਨੇ ਤਖਤਿਆਂ ਨੂੰ ਧੱਕੇ ਮਾਰੇ, ਗਾਨੀ ਨੂੰ ਗਾਲ੍ਹਾਂ ਦਿੱਤੀਆਂ, ਜਿਵੇਂ ਸਰਦਾਰੀ ਰੋਹਬ ਝਾੜ ਰਿਹਾ ਹੋਵੇ। ਪਰ ਫੇਰ ਉਹਦੇ ਦਿਲ ਵਿੱਚ ਹਤਕ ਦਾ ਅਹਿਸਾਸ ਪੈਦਾ ਹੋਣ ਲੱਗਿਆ। ਉਹ ਠੇਡੇ ਜਿਹੇ ਖਾਂਦਾ ਵਿਹੜੇ ਵੱਲ ਤੁਰ ਪਿਆ। ਉਹਦੇ ਬੁਸ਼ਰਟ ਉੱਤੇ ਲਹੂ ਦੇ ਤੁਪਕੇ ਡਿੱਗ ਰਹੇ ਸਨ। ਉਹ ਕਾਹਲ ਨਾਲ ਪੌੜੀਆਂ ਚੜ੍ਹਿਆ। ਮਨੋਹਰ ਸਿੰਘ ਲੈਂਪ ਬਾਲੀ ਬੈਠਾ ਸੀ। ਦਲਭੰਜਨ ਦੇ ਮੱਥੇ ਦਾ ਖੂਨ ਦੇਖ ਕੇ ਬੋਲਿਆ, ਪਾ ਆਇਆ ਪੂਰੀਆਂ, ਮੈਨੂੰ ਤੇਰੀਆਂ ਗਾਲ੍ਹਾਂ ਸੁਣਦੀਆਂ ਸੀ। ਮੈਂ ਤੈਨੂੰ ਕਿਹਾ ਸੀ, ਇਹ ਗੱਲਾਂ ਮਨ ਮਨੌਤੀ ਨਾਲ ਸੋਭਦੀਆਂ ਨੇ।
ਮਨੋਹਰ ਸਿੰਘ ਨੇ ਉੱਠ ਕੇ ਉਹਦਾ ਓਹੜ-ਪੋਹੜ ਕੀਤਾ। ਉਹਦੀ ਹੀ ਪੱਗ ਨਾਲੋਂ ਲੀਰ ਪਾੜ ਕੇ ਉਹਦੇ ਮੱਥੇ ਉੱਤੇ ਗਿੱਲੀ ਪੱਟੀ ਬੰਨ੍ਹੀ। ਥੋੜ੍ਹੇ ਚਿਰ ਬਾਅਦ ਖੂਨ ਬੰਦ ਹੋ ਗਿਆ। ਮਨੋਹਰ ਸਿੰਘ ਨੇ ਤਕੜੇ ਗਲਾਸ ਭਰੇ ਤੇ ਉਹ ਫੇਰ ਪੀਣ ਲੱਗੇ। ਚੰਨੂ ਤੇ ਨਹਿਰੂ ਬਾਹਰੋਂ ਕਿੱਧਰੋਂ ਆਏ ਤਾਂ ਗਾਨੀ ਨੇ ਰੋ-ਰੋ ਚੰਨੂ ਨੂੰ ਸਾਰੀ ਗੱਲ ਸੁਣਾਈ। ਚੰਨੂ ਨੂੰ ਅੱਗ ਲੱਗ ਗਈ। ਉਹ ਭੱਜਿਆ-ਭੱਜਿਆ ਨੰਬਰਦਾਰ ਕੁੰਡਾ ਸਿੰਘ ਦੇ ਘਰ ਗਿਆ, ਸਾਰੀ ਕਹਾਣੀ ਸੁਣਾਈ। ਨੰਬਰਦਾਰ ਤੁਰਤ ਪੈਰ ਉੱਠ ਕੇ ਹਵੇਲੀ ਵਿੱਚ ਆਇਆ ਤੇ ਪੌੜੀਆਂ ਚੜ੍ਹ ਕੇ ਉਹਨਾਂ ਦੀ ਬੇਇੱਜ਼ਤੀ ਕਰਨ ਲੱਗਿਆ। ਦੋਵੇਂ ਨੀਮੋ ਝੁਣੇ ਹੋਏ ਬੈਠੇ ਸਨ। ਨੰਬਰਦਾਰ ਝਿੜਕ ਰਿਹਾ ਸੀ। ਫੇਰ ਬੋਲਿਆ, ਬੋਤਲ ਚੱਕੋ ਤੇ ਚੱਲੋ ਮੇਰੇ ਘਰ। ਉੱਥੇ ਜਾ ਕੇ ਡੱਫ ਲਿਓ। ਉੱਥੇ ਰਹੋ ਅੱਜ ਮੇਰੇ ਕੋਲ। ਤੜਕੇ ਨੂੰ ਤੋਰ ਦਿੰਦੇ ਆਂ ਚੰਨੂ ਨੂੰ ਹਵੇਲੀ 'ਚੋਂ। ਹਰਾਮੀਆਂ ਤੋਂ ਰੋਟੀਆਂ ਨਹੀਂ ਖਾਧੀਆਂ ਗਈਆਂ। ਉਹਨਾਂ ਨੇ ਆਪਣੇ ਗਲ ਤੇੜ ਦੇ ਕੱਪੜੇ ਸਾਂਭੇ, ਦਾਰੂ ਦਾ ਇੱਕ ਇੱਕ ਗਲਾਸ ਹੋਰ ਅੰਦਰ ਸੁੱਟਿਆ। ਚੁਬਾਰੇ ਨੂੰ ਜਿੰਦਰਾ ਮਾਰ ਕੇ ਨੰਬਰਦਾਰ ਦੇ ਪਿੱਛੇ-ਪਿੱਛੇ ਤੁਰਨ ਲੱਗੇ। ਅਗਲੇ ਦਿਨ ਚੰਨੂ ਨੇ ਆਪਣਾ ਸਾਰਾ ਮਾਲ ਅਸਬਾਬ ਊਠਾਂ ਉੱਤੇ ਲੱਦਿਆ ਤੇ ਤੁਰ ਪਿਆ। ਉਹਨਾਂ ਦੀ ਮੰਜ਼ਿਲ ਵੱਡੇ ਤਿੰਨੇ ਭਰਾ ਸੀ। ਜੱਟ ਹੁੰਦਾ ਤਾਂ ਸੀਰਮੇ ਪੀ ਜਾਂਦਾ। ਉਹ ਸੀ ਹੀ ਬਾਜੀਗਰ। ਮੀਲਾਂ ਤੱਕ ਉਹ ਦੰਦ ਕਰੀਚਦਾ ਗਿਆ। ਗਾਨੀ ਤੇ ਨਹਿਰੂ ਬੋਤੀ ਉੱਤੇ ਸਨ। ਲੱਦੇ ਹੋਏ ਊਠ ਦੀ ਮੁਹਾਰ ਫੜ ਕੇ ਚੰਨੂ ਮੱਝ ਨੂੰ ਹਿੱਕ ਰਿਹਾ ਸੀ। ਨੰਬਰਦਾਰ ਕੁੰਡਾ ਸਿੰਘ ਨੇ ਗੱਲ ਦੀ ਭਾਫ ਨਹੀਂ ਨਿਕਲਣ ਦਿੱਤੀ। ਅਗਲੇ ਦਿਨ ਆਥਣੇ ਜਿਹੇ ਉਹ ਆਪਣੀ ਹਵੇਲੀ ਵਿੱਚ ਆਏ ਤੇ ਚੁਬਾਰੇ ਚੜ੍ਹ ਕੇ ਦਾਰੂ ਪੀਣ ਲੱਗੇ। ਮਨੋਹਰ ਸਿੰਘ ਗੁਰਦੁਆਰੇ ਜਾ ਕੇ ਦੁਪਹਿਰ ਦੀਆਂ ਬੇਹੀਆਂ ਰੋਟੀਆਂ ਤੇ ਕੌਲੇ ਵਿੱਚ ਛੋਲੇ ਮੋਠਾਂ ਦੀ ਦਾਲ ਪਵਾ ਲਿਆਇਆ ਸੀ। ਠੰਡੀ ਦਾਲ ਰੋਟੀ ਸੁਆਦ ਸੀ, ਪਰ ਉਹਨਾਂ ਦੀਆਂ ਬੁਰਕੀਆਂ ਕਸੈਲੀਆਂ ਹੋ-ਹੋ ਸੰਘੋਂ ਥੱਲੇ ਉਤਰਦੀਆਂ। ਭੀਮ ਸੈਨ ਬਾਣੀਆਂ ਦੇ ਮੁੰਡੇ ਵਿਜੇ ਕੁਮਾਰ ਨਾਲ ਹਵੇਲੀ ਦੀ ਗੱਲ ਕਈ ਦਿਨਾਂ ਤੋਂ ਚੱਲ ਰਹੀ ਸੀ। ਭੀਮ ਸੈਨ ਦੀ ਆੜ੍ਹਤ ਦੀ ਦੁਕਾਨ ਰੋਡੂ ਸ਼ਾਹ ਦੀ ਮੰਡੀ ਸੀ। ਥੰਮਣ ਵਾਲੀ ਹੁਣ ਉਹਨਾਂ ਦਾ ਕੋਈ ਨਹੀਂ ਰਹਿੰਦਾ ਸੀ। ਭੀਮ ਸੈਨ ਆਪ ਵੀ ਨਹੀਂ ਰਿਹਾ ਸੀ। ਉਹਦੇ ਮਰਨ ਪਿੱਛੋਂ ਵਿਜੇ ਕੁਮਾਰ ਨੇ ਆੜ੍ਹਤ ਦੇ ਨਾਲ-ਨਾਲ ਹੋਰ ਵੀ ਕਈ ਕੰਮ ਛੇੜ ਰੱਖੇ ਸਨ। ਉਹ ਭੱਠਾ ਮਾਲਕ ਵੀ ਸੀ। ਮੁਰਗੀਖਾਨਾ ਖੋਲ੍ਹਣ ਲਈ ਥਾਂ ਦੀ ਤਲਾਸ਼ ਕਰ ਰਿਹਾ ਸੀ। ਹਵੇਲੀ ਉਹਨੂੰ ਸੂਤ ਬੈਠਦੀ ਸੀ, ਪਰ ਸਰਦਾਰ ਆਪਣੇ ਮੂੰਹੋਂ ਕੱਢੇ ਮੁੱਲ ਤੋਂ ਥੱਲੇ ਨਹੀਂ ਉਤਰਦੇ ਸਨ। ਵਿਜੇ ਕੁਮਾਰ ਨੂੰ ਐਨਾ ਮੁੱਲ ਪੁੱਗਦਾ ਨਹੀਂ ਸੀ। 4 ਦਿਨ ਪਹਿਲਾਂ ਉਹ ਆਪਣੀ ਆਖਰੀ ਗੱਲ ਆਖ ਗਿਆ ਸੀ। ਕਿਹਾ ਸੀ, ਐਨਾ ਪੁੱਗਦਾ ਹੈ ਤਾਂ ਫੜੋ ਬਿਆਨਾ। ਰਜਿਸਟਰੀ ਦਾ ਮੈਨੂੰ ਕੋਈ ਵਹਿਮ ਨਹੀਂ। ਜੇ ਗਲਤ ਰਜਿਸਟਰੀ ਕਰਾਓਗੇ ਤਾਂ ਤੁਸੀਂ ਫਸੋਗੇ, ਗਵਾਹ ਫਸਣਗੇ। ਤਹਿਸੀਲਦਾਰ ਨੇ ਪੈਸੇ ਲੈਣਾ।
ਹੁੰਦਾ, ਚਾਹੇ ਕੁੱਤੇ ਬਿੱਲੀ ਤੋਂ ਕਰਾ ਲਓ ਰਜਿਸਟਰੀ, ਪਟਵਾਰੀ ਦਾ ਸਭ ਸੈਟਲ ਕੀਤਾ ਹੁੰਦਾ, ਬੋਲੋ। ਉਹਨਾਂ ਨੇ 4 ਦਿਨ ਹੋਰ ਮੰਗੇ ਸਨ। ਫਿਰ ਉਹਨਾਂ ਨੇ ਐਨੀ ਰਕਮ ਲੈਣੀ ਵੀ ਵਾਜਬ ਸਮਝੀ। ਵਿਜੇ ਕੁਮਾਰ ਆਇਆ ਤੇ ਨੰਬਰਦਾਰ ਕੁੰਡਾ ਸਿੰਘ ਨੂੰ ਨਾਲ ਲੈ ਕੇ ਸਾਈ ਦਾ 1000 ਰੁਪਇਆ ਫੜਾ ਦਿੱਤਾ। 2 ਦਿਨਾਂ ਬਾਅਦ ਮੰਡੀ ਆ ਕੇ ਅਰਜ਼ੀ ਨਵੀਸ ਤੇ ਬਿਆਨਾ ਹੋ ਗਿਆ। ਬਿਆਨੇ ਤੋਂ 10 ਦਿਨਾਂ ਬਾਅਦ ਰਜਿਸਟਰੀ ਹੋ ਗਈ। ਸਰਦਾਰਾਂ ਨੇ ਰਕਮ ਪੱਲੇ ਪਵਾਈ ਤੇ ਥੰਮਣ ਵਾਲੇ ਪਿੰਡ ਨੂੰ ਅਲਵਿਦਾ ਕਹਿ ਗਏ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।